ਦੇਖ ਆ ਲੈ ਅਰਜਨ ਦਾ ਤੇ ਸੋਨਾਲੀਕਾ ਦਾ ਪੈਣ ਲੱਗਾ ਪੇਚਾ। ਇੱਥੇ ਰੱਖ, ਮਗਰ ਬੱਬੀ, ਅੱਗੋਂ ਸਰਦਾਰ ਸਾਹਿਬ ਘੈਂਟ। ਲੱਗ ਜਾਂਦਾ ਪਤਾ ਇੱਕਾਂ ਦੇ ਜੋਰਾਂ ਦਾ, ਲਾ ਜ਼ੋਰ। ਚੱਲ, ਇਹਦਾ ਅੱਗੇ ਵੀ ਲੈ ਗਿਆ ਪੱਟ ਕੇ, ਅੱਗੇ ਕੋਲ ਹਿਲਾ ਹੀ ਦਿੱਤੀ ਸੀਗੀ ਇਹਨੇ। ਫੋਰ ਬਾਈ ਫੋਰ ਨੇ ਖਿੱਚਣਾ ਇਹਨੇ। ਚੱਲ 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 ਚੱਲ, ਖਿੱਚ ਖਿੱਚ ਮਾਮਾ ਖਿੱਚ। ਚੱਲ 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 ਵੀ ਚੱਲ ਵੀ ਚੱਲ। ਆ ਜਾਂਦੀ ਪਈ ਆ, ਆ ਲੈ ਆ ਲੈ। ਉਹ ਸਰਦਾਰ ਸਾਹਿਬ ਵੀ ਵੇਖੋ ਕਿਉਂ ਉਹ ਜਾਂਦੇ ਪਏ ਖਿੱਚ ਕੇ। ਆ ਲੈ ਵੇਖ ਇਧਰ ਗਾਰੇ ਵੇਖ ਕਿਉਂ ਪਾਈਆਂ ਪਈਆਂ ਨੇ ਲੀਆਂ, ਐ ਪਾਉਂਦੇ ਲੀਆਂ ਇਹ ਨਾ, ਐ ਲੀਆਂ ਪਾਉਂਦੇ ਆ। ਵੇਖ ਯੁੱਧ ਲੱਗਾ ਫੁੱਲ ਜੋਰਾਂ ਤੇ ਕੰਮ ਬਈ, ਜੋਰਾਂ ਤੇ। ਗੱਡੀਆਂ ਗਾਡੀਆਂ ਸਾਫ਼ ਆ। ਚੱਲ ਚੜਾ ਦੀ ਰਾਹ ਤੇ। ਨਹੀਂ ਠੀਕ ਆ। ਪੂਰਾ ਦੋ ਮਿੰਟ ਲੱਗੇ ਬਈ ਮਸ਼ੀਨ ਕੱਢਣ ਤੇ, ਤੇ ਲ- ਸਿੱਟਣ ਲੱਗਿਆ ਨੇ ਮਿੰਟ ਪੰਜ ਲਾਏ ਅਸੀਂ, ਘੁਮਾਉਣ ਲੱਗਿਆ ਨੇ ਮਿੰਟ ਪੰਜ ਹੀ ਲਾਏ। ਤੇ ਘੁੰਮਦੇ ਚੱਕੇ ਨਾ ਨਾ। ਹੁਣ ਕੀ ਗੱਲ ਆ? ਲੈਫਟ ਡਾਊਨ ਕਰ ਥੋੜੀ, ਲੈਫਟ ਡਾਊਨ ਕਰ ਲਾ ਥੱਲੇ, ਲੈਫਟ ਡਾਊਨ ਕਰ ਥੋੜੀ।